ਆਓ ਗੱਲਾਂ ਟਿਕਾਣੇ ਲਾਈਆਂ। ਸੁਖਰਾਜ ਰੋਡੇ ਨੇ ਬੋਲ ਬੋਲੇ, ਕ੍ਰਿਸ਼ਨ ਭਦੇਸ਼ੇ ਵਰਗੇ ਵੀਰ ਨੇ, ਸੁਖ ਖੱਟੜਾ ਜੀ, ਪ੍ਰੋਫੈਸਰ ਜੀ ਆ ਕੇ ਗਏ, ਮੱਖਣ ਅਲੀ ਜੀ ਇਹ ਵੀ ਗੱਲ ਕਰਨਗੇ।
ਲਓ, ਆ ਹੈ ਮਹਿਮਦ ਵਾਲੀਏ ਸੰਦੀਪ ਦੀ ਕਬੱਡੀ ਦਾ ਵਾਰਸ, 61000 ਦਾ ਜੱਫਾ ਲੱਗ ਪਾਊ ਕਿ ਨਹੀਂ? ਇਹ ਹੈ ਸਾਹੋਕੇ ਵਾਲਾ ਰਵੀ, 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 ਰਵੀ ਹੈ। ਕਬੱਡੀ, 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 ਬੱਲੇ, ਬੱਲੇ ਹੈ। ਪਰਵਿੰਦਰ ਕੈਲਗਰੀ, ਲਾਡੀ ਸਿੱਧੂ
ਤੇ ਅੱਜ ਤੇ ਅੱਜ ਹੀ ਆ, ਆਓ ਕਹਿੰਦੇ ਬੂਰੀਆ।
ਆ ਗਿਆ ਸ਼ੀਸ਼ਰ ਵਾਲਾ, ਆ ਬੂਰੀਆ ਆ ਗਿਆ ਸ਼ੀਸ਼ਰ ਵਾਲਾ ਕਬੱਡੀ ਪਾਉਣ ਦੇ ਵਾਸਤੇ। ਆ ਬੂਰੀਆ ਹਰਿਆਣੇ ਵਾਲਾ ਕਰਦਾ ਮੁੰਡਾ ਕਮਾਲਾਂ। ਬੇ ਉਹ ਪਲੰਟੀ ਦੇ ਚਾਰ ਨੌਜਵਾਨਾਂ ਦੇ ਵਿੱਚ ਕੌਣ? ਕੋਹਾਲੇ ਦੇ ਕਮਲਜੀਤ ਜੰਡ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਬਤੌਰੇ ਮੈਨੇਜਰ, ਬਤੌਰੇ ਕੋਚ। ਆ ਬੱਲੇ ਬੱਲੇ ਹੋ ਗਈ। ਹੁਣ ਦੇਖਦਾ ਵੀ ਲਵਲੀ ਮਹਿਮਦ ਵਾਲੀਆ ਅੱਜ ਫੜਨ ਦੀ ਕੋਸ਼ਿਸ਼ ਕਰਦਾ ਹੋਇਆ। ਲਵਲੀ ਤੇ ਗਿੰਨੀ, ਉੱਥੋਂ ਦਾ ਜੋਤਾ, ਉੱਥੋਂ ਦਾ ਸੰਦੀਪ, ਜ਼ਿਲ੍ਹਾ ਕਪੂਰਥਲਾ ਦਾ ਛੋਟਾ ਜਿਹਾ ਪਿੰਡ ਆ। ਜੁੜੀਏ ਫਿਰ ਖੇਡ ਮੈਦਾਨ ਦੇ ਨਾਲ।
ਆਓ ਸਾਹਮਣੇ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ, ਫਿਰ ਕਹਿੰਦੇ ਚਾਰੇ ਪਿਆਰ ਨੇ, ਉਹ ਪੱਟਾਂ ਦੇ ਥਾਪੀਆਂ ਵੱਜਦੀਆਂ ਨੇ। ਅੱਜ ਘਲੋਟੀ ਪਿੰਡ ਹੈ, ਰਾਣਾ ਸਾਹਿਬ ਦਾ ਇਲਾਕਾ ਮੇਰੇ ਮਿੱਤਰੋ, ਰੇਡਾਂ ਵੱਧ ਵੱਧ ਕੇ ਪੈਂਦੀਆਂ ਨੇ। ਉਹ ਜੱਫੇ ਚੜ੍ਹ ਚੜ੍ਹ ਕੇ ਲੱਗ ਰਹੇ ਨੇ। ਆਹ ਗਗਨ ਸਿੱਧੂ ਦੇ ਪਿੰਡਾਂ ਦਾ, ਇਹ ਗੁਲਜ਼ਾਰ ਸਿੱਧੂ ਦੇ ਪਿੰਡਾਂ ਦਾ ਰਵੀ ਹੈ ਕਹਿੰਦੇ ਸਾਹੋ।
ਅਮਰੀਕ, ਤਿੰਨ ਜੱਫਿਆਂ ਦੇ ਲੱਖ, ਇੱਕ ਲੱਗ ਗਿਆ ਰਵੀ।
ਗੰਗੂ ਦੀ ਚੇਤੇ ਉਹਨਾਂ ਨੂੰ ਵੀ ਦੁਨੀਆ ਕਰਦੀ, ਪਰ ਚੇਤੇ ਕਰਨ ਦਾ ਤਰੀਕਾ ਹੋਰ ਹੋ ਜਾਂਦਾ। ਆਓ ਸਾਹਮਣੇ ਰੇਡ ਪੈ ਰਹੀ ਹੈ, ਇਹ ਕਹਿੰਦੇ ਪੱਟੀ ਦੇ ਇਲਾਕੇ ਦਾ ਹੈਪੀ ਕਹਿੰਦਾ ਵੀ ਮੇਜਰ ਸਿੰਘ ਬਰਾੜ ਨੇ ਆਖਿਆ, ਕਰਮਪਾਲ ਸਿੱਧੂ ਨੇ ਆਖਿਆ ਹੈ ਵੀ ਜੋ ਡਿਊਟੀ ਲਾਏਗਾ ਹੈਪੀ, ਉਹ ਗੱਲਾਂ ਟਿਕਾਣੇ ਲੱਗਣਗੀਆਂ।
ਸਾਹੋਕੇ ਵਾਲਾ ਦੂਜਾ ਜੱਫਾ ਲਾ ਗਿਆ ਰਵੀ, 1 ਲੱਖ।
ਮੈਂ ਬੜਾ ਧੰਨਵਾਦੀ ਉਸ ਰੱਬ ਦਾ, ਜਿਹਨੇ ਖੂਨ ਵਿੱਚ ਪਾਤਸ਼ਾਹੀ ਲਿਖੀ ਹੈ। ਰੁੱਖ ਸਮੇਂ ਦੀ ਹਵਾ ਦਾ ਭਾਵੇਂ ਹੋਰ ਏ, ਹਾਲੇ ਤੱਕ ਇਹ ਜ਼ਮੀਰਾਂ ਨਹੀਂ ਵਿਕੀਆਂ। ਔਰ ਧਰਦਾ ਧਰਦੇ ਹੱਥਾਂ ਸਾਹੋਕੇ ਵਾਲਾ ਹੈ, ਰਵੀ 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 ਸਾਹੋਕੇ ਵਾਲਾ ਹੈ।